ਇਹ ਕਾਹਤੋਂ ਦਿੱਤਾ? ਉਹ ਇੰਨਾ ਪੜ੍ਹੇ ਲਿਖੇ ਜੱਜ ਨੇ ਪੜ੍ਹ ਕੇ
ਨਹੀਂ ਚਾਚਾ ਕਿਹਾ ਉਹਨੇ ਆਬਜੈਕਸ਼ਨ ਲਾਇਆ ਕਿ ਸਾਨੂੰ ਸਰਟੀਫਾਈਡ ਕਾਪੀ ਦਿਖਾ ਲਿਆ ਕੇ। ਆਹ ਨਹੀਂ ਸਰਟੀਫਾਈਡ ਕਹਿੰਦਾ, ਇਹਨੂੰ ਮੈਂ ਨਹੀਂ ਮੰਨਦਾ। ਦੱਸੋ ਮੈਨੂੰ ਮੈਂ ਕਿੱਥੇ ਅਸੀਂ ਕੀ ਮਰੀਏ, ਦੱਸੋ। ਆ ਜੱਜ ਨੇ ਸਾਈਨ ਵੀ
ਅਟੈਸਟਡ ਕਾਪੀ ਆ ਸਾਰਾ ਕੁਝ।
ਹਾਂਜੀ, ਕੀ ਨਾਮ ਤੁਹਾਡਾ ਜੀ?
ਜੀਤੋ।
ਠੀਕ, ਕਿਹੜਾ ਪਿੰਡ?
ਇਹ
ਅੱਛਾ, ਹਾਂਜੀ, ਹੁਣ ਦੱਸੋ ਜੀ, ਬੋਲੋ।
ਇਹ ਅਸੀਂ ਵਾਹੁੰਦੇ ਰਹੇ ਹਾਂ।
ਉੱਚੀ ਬੋਲੋ।
ਅਸੀਂ ਇੱਥੋਂ ਪੱਠੇ ਵੀ ਵੱਢਦੇ ਰਹੇ ਹਾਂ, ਮ- ਮਟਰ ਮੁਟਰ ਵੀ ਬੀਜਦੇ ਰਹੇ ਹਾਂ, ਕਣਕਾਂ ਵੀ ਬੀਜਦੇ ਰਹੇ।
ਇਹ ਤੁਹਾਡੇ ਤੁਹਾਡੀ ਜ਼ਮੀਨ ਸੀਗੀ?
ਹਾਂਜੀ। ਸਾ ਸਾਡੇ ਸਹੁਰੇ ਦੀ ਸੀ।
ਤੁਹਾਡੇ ਨਾਂ ਤੇ ਸੀਗੀ? ਠੀਕ ਹੈ ਜੀ।
ਸਹੁਰੇ ਨਾਂ ਪੁੱਛ ਲਓ।
ਸਹੁਰੇ ਦਾ ਕੀ ਨਾਮ ਸੀਗਾ?
ਸੁੰਦਰ।
ਹਾਂਜੀ?
ਸੁੰਦਰ।
ਠੀਕ ਠੀਕ ਹੈ ਜੀ। ਇਹ ਤੁਹਾਡਾ ਮੁੰਡਾ ਜੀ?
ਹਾਂਜੀ।
ਠੀਕ, ਇਹਦਾ ਕੀ ਨਾਮ ਆ?
ਸੋਮ ਪ੍ਰਕਾਸ਼।
ਠੀਕ ਹੈ ਜੀ।
ਕੋਈ ਨਹੀਂ।
ਹਾਂਜੀ ਬਾਬਾ ਜੀ, ਕੀ ਤੁਹਾਡਾ ਨਾਮ ਆ ਤੇ ਕਿਹੜਾ ਪਿੰਡ ਆ ਤੇ ਕੀ ਮਸਲਾ ਪੂਰਾ ਦੱਸੋ ਜੀ।
ਮੇਰਾ ਨਾਮ ਫੂਲ ਚੰਦ ਆ, ਲੰਬੜਦਾਰ ਆ ਮੈਂ ਇੱਥੋਂ ਬਜਵਾੜੇ ਪਿੰਡ ਤੋਂ, ਦਰਬਾਰ ਬਾਬਾ ਨੰਗ ਸ਼ਾਹ ਗੱਦੀ ਨਸ਼ੀਨ ਆ ਤੇ ਬਜਵਾੜੇ ਦੇ ਰਹਿਣੇ ਵਾਲੇ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਹੂੰ।
ਕੀ ਹੈ ਮਸਲਾ ਪੂਰਾ ਜੀ? ਕੀ ਅਹ, ਜਿਹੜਾ ਅਹ, ਕਬਜ਼ਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਕਿਹਾ ਕਿਹਾ ਜਾ ਰਿਹਾ ਹੈਗਾ?
ਮਸਲਾ ਇਹ ਆ ਸਰ ਕਿ ਸਾਡੇ ਇਹਨਾਂ ਦਾਦਿਆਂ ਪੜਦਾਦਿਆਂ ਤੋਂ ਸੰਨ ਉੱਨੀ ਸੌ ਸਤਵੰਜਾ ਤੋਂ ਮਾਲਕੀ ਸਾਡੀ ਚੱਲੀ ਆ ਰਹੀ ਆ।
ਠੀਕ ਹੈ ਜੀ।
ਪਹਿਲਾਂ ਉੱਨੀ ਸੌ ਬਾਹਠ ਤੋਂ ਲੱਗ ਕੇ ਪਚਾਸੀ ਤੱਕ ਮਾਲਕੀ ਸਾਡੇ ਬਾਬੇ ਅਮਰ ਚੰਦ ਦੇ ਨਾਂ ਦੀ ਸੀਗੀ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਇਸੇ ਰਕਬੇ ਦਾ ਸੇਮ ਜਿੱਥੇ ਕ- ਕਬਜ਼ਾ ਕਰ ਰਹੇ ਆ, ਇਸ ਰਕਬੇ ਦਾ ਜਿਹੜਾ ਇੰਤਕਾਲ ਆ ਸਾਡੇ ਭਾਪੇ ਹਰਬਿਲਾਸ ਨਾਂ ਤੇ ਤੇ ਗੁਲਜ਼ਾਰੀ ਰਾਮ। ਚੁਰਾਸੀ ਉੱਨੀ ਸੌ ਚੁਰਾਸੀ ਪਚਾਸੀ ਵਿੱਚ ਮਾਲਕੀ ਸਾਡੇ ਭਾਪੇ ਦਾ ਚਾਚੇ ਦੇ ਨਾਂ ਤੇ ਚੜ੍ਹ ਗਈ ਇਹ।
ਠੀਕ ਹੈ ਜੀ।
ਮਾਲਕੀ ਚੜ੍ਹਨ ਤੋਂ ਬਾਅਦ ਸਾਡੇ ਦੋ ਹਜ਼ਾਰ ਦੋ ਵਿੱਚ ਚਾਚੇ ਗੁਲਜ਼ਾਰੀ ਰਾਮ ਦੀ ਮੌਤ ਹੋ ਗਈ ਆ ਤੇ ਦੋ ਹਜ਼ਾਰ ਨੌ ਵਿੱਚ ਸਾਡੇ ਭਾਪੇ ਹਰਬਿਲਾਸ ਦੀ ਮੌਤ ਹੋ ਗਈ ਆ।
ਠੀਕ ਹੈ ਜੀ।
ਗਿਆਰਾਂ ਵਿੱਚ ਮਾਲਕੀ ਸਾਡੇ ਭਰਾਵਾਂ ਦੇ, ਅਸੀਂ ਸੱਤ ਭਰਾ ਆ, ਦੋ ਸਾਡੇ ਚਾਚੇ ਦੇ ਮੁੰਡੇ ਆ, ਸਾਡੀ ਚਾਚੀ ਜਿੰਦੀ ਸੀ ਉਦੋਂ, ਹੁਣ ਚਾਚੀ ਵੀ ਪੂਰੀ ਹੋ ਗਈ ਆ। ਦਸਾਂ ਦੇ ਸਾਡੇ ਮਾਲਕੀ ਵਿੱਚ ਨਾਮ ਬੋਲਦੇ ਆ।
ਠੀਕ ਹੈ ਜੀ।
ਇਹ ਜਿਹੜੇ ਖਸਰਾ ਨੰਬਰ ਸਾਡੇ ਇੱਥੇ ਬੋਲਦੇ ਆ, ਦੋ ਸੌ ਸਤਾਰਾਂ ਬਟਾ ਇੱਕ ਮਸਤੀਲ ਬੋਲਦੀ ਆ, ਉਨਾਸੀ ਮਸਤੀਲ ਬੋਲਦੀ ਆ, ਸਤਾਹਠ ਮਸਤੀਲ ਬੋਲਦੀ ਆ, ਫਿਰ ਉਨਾਸੀ ਸਤਾਹਠ ਤੇ ਦੋ ਸੌ ਸਤਾਰਾਂ, ਤਾਂ ਇੱਕ ਮਸਤੀਲ ਸਾਡੀ ਹੋਰ ਆ, ਫਰਦ ਦੇ ਵਿੱਚ ਪਤਾ ਲੱਗ ਜਾਣਾ।
ਜਿਹੜਾ ਕੋਰਟ ਕੇਸ ਕੀਤਾ ਗਿਆ, ਉਹ ਕਿਹਨਾਂ ਵੱਲੋਂ, ਤੁਹਾਡੇ ਤੁਹਾਡੇ ਵੱਲੋਂ ਕੀਤਾ ਗਿਆ?
ਕੋਰਟ ਕੇਸ ਸਾਡੇ ਵੱਲੋਂ ਕੀਤਾ ਗਿਆ। ਕੋਰਟ ਦੇ ਵਿੱਚੋਂ ਸਾਨੂੰ ਅਠਾਈ ਤਰੀਕ ਨੂੰ ਜਿਹੜਾ ਨਾ ਅਸੀਂ ਕੀਤਾ ਸੀ, ਸਤਾਈ ਨੂੰ ਸਟੇ ਅਪਲਾਈ ਕੀਤਾ। ਜੱਜ ਸਾਹਿਬ ਨੇ ਸਾਡਾ ਅਠਾਈ ਨੂੰ ਸਟੇ ਕਰਤਾ। ਜਦੋਂ ਸਟੇ ਕਰਤਾ, ਦੂਏ ਦਿਨ ਸਾਡਾ ਵਕੀਲ ਸਾਹਿਬ ਕਾਪੀ ਲੈਣ ਕੋਰਟ ਵਿੱਚ ਗਏ ਤੇ ਉਹਨਾਂ ਵੱਲੋਂ, ਜੱਜ ਸਾਹਿਬ ਵੱਲੋਂ ਕਹਿਣਾ ਇਹ ਸੀ, ਵਕੀਲ ਸਾਹਿਬ ਜੀ ਜਰਾ ਰੁਕ ਲਓ, ਫਿਰ ਉਹਨਾਂ ਵੱਲੋਂ ਕੈਪਟ ਪਈਓ ਆ, ਤਾਂ ਮੈਨੂੰ ਕੈਪਟ ਵਿੱਚ ਵਕੀਲ ਸਾਹਿਬ ਦੂਜੇ ਨੂੰ ਵੀ ਸੁਣਨਾ ਪੈਣਾ, ਮੈਂ ਫਿਰ ਆਰਡਰ ਦੀ ਕਾਪੀ ਦਊਂਗਾ।
ਠੀਕ ਹੈ ਜੀ। ਹੂੰ
ਤੇ ਉਹਨਾਂ ਨੇ ਦੂਜੇ ਵਕੀਲ ਸਾਹਿਬ ਨੂੰ ਬੁਲਾਇਆ ਤੇ ਦੱਸਿਆ ਵੀ ਰੋਕ ਦਿਓ ਕੰਮ।
ਠੀਕ ਹੈ ਜੀ।
ਤਾਂ ਉਹਨੇ ਵਕੀਲ ਸਾਹਿਬ ਨੂੰ ਕਿਹਾ ਵੀ ਜੇ ਤੁਹਾਡੇ ਕੋਲ ਕੋਈ ਡਾਕੂਮੈਂਟ ਹੈਗੇ ਜਾਂ ਕਾਗਜ਼ ਪੱਤਰ ਪੇਸ਼ ਕਰੋ ਜੀ। ਸਾਡੇ ਵਕੀਲ ਨੇ ਪੇਸ਼ ਕਰਤੇ ਜੋ ਸਾਡੇ ਪੱਲੇ ਸੀਗਾ, ਪੇਸ਼ ਕਰਤੇ। ਤਾਂ ਉਹਨੇ ਕਿਹਾ ਵੀ ਅਗਲੀ ਤਰੀਕ ਦੇ ਦਿਓ, ਉਦੋਂ ਨੂੰ ਪੇਸ਼ ਕਰ ਦਿਆਂਗੇ। ਆਪਣੇ ਜ- ਜਿਹੜੇ ਕਬਜ਼ਾ ਕਰਦੇ ਉਹਨਾਂ ਕੋਲ ਮਾਲਕੀ ਦੇ ਸਬੂਤ ਲੈ ਕੇ ਤਾਂ ਪੰਜ ਤਰੀਕ ਨੂੰ ਦੇ ਦਿਆਂਗੇ ਅਗਲੀ।
ਜਿਹੜੇ ਕਬਜ਼ਾ ਕਰ ਰਹੇ ਨੇ, ਕੀ ਨਾਮ ਆ ਇਹਨਾਂ ਦਾ, ਪਿੰਡ ਕਿਹੜਾ?
ਜਿਹੜੇ ਕਬਜ਼ਾ ਕਰ ਰਹੇ ਆ, ਗੁੱਗਾ ਮੰਦਰ ਦੇ ਜਿਹੜੇ ਗੱਦੀ ਨਸ਼ੀਨ ਆ, ਅਨਿਲ ਜੈਰਥ ਜੀ ਬਾਬਾ ਜੀ ਆ, ਨਕੋਦਰ ਤੋਂ ਆਉਂਦੇ ਆ।
ਇਸ ਮਾਮਲੇ ਸੰਬੰਧੀ ਤੁਸੀਂ ਕੋਈ ਕੰਪਲੇਂਟ ਕੀਤੀ ਜੀ?
ਮੈਂ ਕੱਲ ਆਈ ਜੀ ਸਾਹਿਬ ਦੇ ਜਲੰਧਰ ਕਰਕੇ ਆਇਆ ਕੰਪਲੇਂਟ।
ਨਹੀਂ, ਸਭ ਤੋਂ ਪਹਿਲਾਂ ਤਾਂ ਆਪਾਂ ਥਾਣੇ ਜਾਣਾ ਪੈਂਦਾ, ਠੀਕ ਨਹੀਂ? ਸਿੱਧਾ ਆਈ ਜੀ ਦੇ ਜਾਣ ਦੀ ਲੋੜ ਨਹੀਂ ਹੈ।
ਥਾਣੇ ਥਾਣੇ ਸਾਡੀ ਸਰ ਪੱਚੀ ਛੱਬੀ ਤਰੀਕ ਤੋਂ ਸਾਡੀਆਂ ਕੰਪਲੇਂਟਾਂ ਥਾਣੇ ਵਿਦ ਫਰਦਾ ਨਕਸ਼ੇ ਸਭ ਸਾਡੀਆਂ ਦਿੱਤੀਆਂ ਹੋਈਆਂ ਆ।
ਸੁਣਾਈ ਨਹੀਂ।
ਹੂੰ
ਸਿਰਫ ਬੇਨਤੀ ਇਹ ਆ ਵੀ ਮੌਕੇ ਤੇ ਐਸਐਚਓ ਸਾਹਿਬ ਆਣ ਕੇ ਇਨਸਾਫ ਨਹੀਂ ਕਰਾ ਰਹੇ ਗਏ।
ਆਏ ਨਹੀਂ ਇੱਕ ਵਾਰੀ ਵੀ ਉਹ?
ਆਏ ਨੇ, ਇੱਕ ਵਾਰੀ ਵੀ ਨਹੀਂ ਆਏ ਇੱਥੇ ਮੌਕੇ ਤੇ, ਸਾਡੇ ਵੱਲੋਂ ਨਹੀਂ ਆਏ ਗਏ।
ਉਹਨਾਂ ਦਾ ਕੋਈ ਨਹੀਂ, ਕੋਈ ਹੋਰ ਅਧਿਕਾਰੀ ਵੀ ਨਹੀਂ ਆਇਆ ਥਾਣੇ ਵਿੱਚੋਂ?
ਥਾਣੇ ਵਿੱਚੋਂ ਦੇਖੋ ਜੀ, ਇੱਕ ਮੈਨੂੰ ਫੋਨ ਕੱਲ੍ਹ ਆਇਆ ਏ ਐਸ I Jasvir ਚੰਦ ਦਾ।
ਹੂੰ
ਉਹ ਕਹਿੰਦਾ ਜੀ ਤੁਹਾਡਾ ਟਾਈਮ ਸੋਮਵਾਰ ਦਾ ਰੱਖਿਆ ਆ ਤੇ ਦੋਨੇ ਧਿਰਾਂ ਸੋਮਵਾਰ ਨੂੰ ਆਇਓ।
ਠੀਕ ਹੈ ਜੀ,
ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਸਾਡੀ ਤਾਂ ਦਰਖਾਸਤ ਨੂੰ ਅੱਜ ਦਿਨ ਹੋ ਗਿਆ ਅੱਠ ਦਿੱਤੀ ਨੂੰ, ਤੇ ਸਾਨੂੰ ਅੱਜ ਤੁਸੀਂ ਦੱਸਦੇ ਆ।
ਠੀਕ ਹੈ ਜੀ।
ਉਹ ਕਹਿੰਦਾ ਜੀ ਮੈਨੂੰ ਦਰਖਾਸਤ ਹੀ ਅੱਜ ਮਿਲੀ ਆ।
ਹੁਣ ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਕਿ ਥਾਣੇ ਵਿੱਚੋਂ ਤੁਹਾਨੂੰ ਕੋਈ ਤੁਹਾਡੀ ਸੁਣਵਾਈ ਹੋ ਰਹੀ ਕਿ ਨਹੀਂ ਹੋ ਰਹੀ?
ਹੂੰ।
ਨਹੀਂ ਨਹੀਂ ਨਹੀਂ, ਸਾਨੂੰ ਨਹੀਂ ਸੁਣਾਈ ਹੋ ਰਹੀ, ਸਾਡਾ ਹੱਕ ਅਸੀਂ ਹੋਈ ਨਹੀਂ ਰਹੀ ਕਿ ਸਾਡਾ ਧੱਕਾ ਹੋ ਰਿਹਾ ਸ਼ਰੇਆਮ। ਉਹ ਕੰਮ ਰੋਕਦੇ ਨਹੀਂ ਪਏ, ਉਹ ਤਾਂ ਸਟੇ ਨੂੰ ਨਹੀਂ ਮੰਨਦੇ।
ਠੀਕ ਹੈ ਜੀ।
ਅੱਜ ਸਟੇ ਦੀ ਕਾਪੀ ਦਿੱਤੀ ਆ, ਉਹ ਕਹਿੰਦੇ ਇਹ ਨਹੀਂ ਅਸਲੀ ਕਾਪੀ ਸਟੇ ਦੀ ਹੈਗੀ ਗੀ, ਅਸੀਂ ਨਹੀਂ ਇਹਨੂੰ ਮੰਨਦੇ, ਇਹ ਸਰਟੀਫਾਈਡ ਕਾਪੀ ਲੈ ਕੇ ਆਓ। ਜਦੋਂ ਸਾਡਾ ਵਕੀਲ ਸਾਨੂੰ ਸਰਟੀਫਾਈਡ ਕਾਪੀ ਦੇ ਕੇ ਗਿਆ, ਫਿਰ ਕਹਿੰਦੇ ਜੀ ਇਹ ਨਹੀਂ ਕਾਪੀ ਸਹੀ ਨਹੀਂ ਹੈਗੀ ਇਹ।
ਜੇਕਰ ਥਾਣੇ ਵਿੱਚ ਨਹੀਂ ਇਨਸਾਫ ਹੁੰਦਾ ਤੇ ਅ, ਜਿਹੜਾ ਮਦਈ ਹੁੰਦਾ ਉਹਨੂੰ ਅ, ਉੱਚ ਅਧਿਕਾਰੀ ਐਸਐਸਪੀ ਸਾਹਿਬ ਕੋਲ ਜਾਣਾ ਪੈਂਦਾ। ਤੁਸੀਂ ਐਸਐਸਪੀ ਸਾਹਿਬ ਨੂੰ ਇੱਕ ਵਾਰੀ ਮਿਲੇ ਕਿ ਨਹੀਂ ਜੀ?
ਹੁਣ ਐਸਐਸਪੀ ਸਾਹਿਬ ਨੂੰ ਅਸੀਂ ਕੱਲ੍ਹ ਨੂੰ ਸਾਰਾ ਸਾਰੇ ਜਿਹੜੇ ਬੰਦੇ ਸਾਡੇ ਨਾਲ ਆ, ਅਸੀਂ ਸਾਰਿਆਂ ਦੀ ਸਲਾਹ ਨਾਲ ਕੱਲ੍ਹ ਨੂੰ ਜਾਣਾ ਆ
ਜਾ ਰਿਹਾ।
ਠੀਕ ਹੈ ਜੀ,
ਐਸਐਸਪੀ ਸਾਹਿਬ ਨੂੰ ਮਿਲਣਾ। ਜਦੋਂ ਅਸੀਂ ਇਹਨਾਂ ਨੂੰ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਸੀ, ਉਦੋਂ ਜਨਾਬ ਮੌਕੇ ਦੇ ਅਫਸਰ ਜਿਹੜੇ ਸੀ ਉਹ ਛੁੱਟੀ ਤੇ ਸੀਗੇ। ਫਿਰ ਛੁੱਟੀ ਤੇ ਹੋਣ ਕਰਕੇ ਅਸੀਂ ਥਾਣੇ ਐਸਐਚਓ ਸਾਹਿਬ ਨੂੰ ਦੱਸ ਦਿੱਤਾ ਸੀ।
ਠੀਕ ਹੈ ਜੀ,
ਅਸੀਂ ਕਿਹਾ ਜਦੋਂ ਕਹਿੰਦੇ ਸਾਨੂੰ ਕਹਿੰਦੇ ਸੋਮਵਾਰ ਨੂੰ ਸਾਹਿਬ ਵੱਡੇ ਆਉਣੇ ਆ, ਅਸੀਂ ਕਿਹਾ ਜਦੋਂ ਵੱਡੇ ਸਾਹਿਬ ਆਉਣਗੇ ਅਸੀਂ ਉਹਨਾਂ ਨੂੰ ਮਿਲ ਲਵਾਂਗੇ ਤੇ ਅਸੀਂ ਉੱਥੇ ਦਰਖਾਸਤ ਵੀ ਦੇ ਦੇਵਾਂਗੇ।
ਠੀਕ ਹੈ ਜੀ।
ਤੇ ਹਾਲੇ ਸਾਹਿਬ ਕੱਲ੍ਹ ਨੂੰ ਜਾਣਾ।
ਤੇ ਹੁਣ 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 ਕੀ ਮੰਗ ਕਰਦੇ ਹੋ?
ਹੁਣ ਮੰਗ ਇਹ ਕਰਦੇ ਆ ਵੀ ਜਿੰਨਾ ਚਿਰ ਸਾਡਾ ਨਾ ਇਹ ਚੱਲਦਾ ਕੋਰਟ ਦਾ ਮੈਟਰ ਚੱਲਦਾ ਆ ਜਾਂ ਪੰਚਾਇਤ 'ਚ ਗੱਲ ਚੱਲਦੀ ਆ, ਸਾਡੇ ਬੰਦਿਆਂ ਦਾ ਰਫੜ ਇਸ ਪ੍ਰਾਪਰਟੀ ਵਿੱਚ ਸਰ ਡਿਸਪਿਊਟ ਪ੍ਰਾਪਰਟੀ ਆ, ਸਾਡੀ ਵੀ ਜੇ ਮਾਲਕੀ ਹੈਗੀ ਆ ਤੇ ਆ ਮੁੰਡੇ ਜਿਹੜਾ ਸੋਮ ਪ੍ਰਕਾਸ਼ ਨੇ ਬਿਆਨ ਦਿੱਤਾ ਇਹਦੀ ਵੀ ਮਾਲਕੀ ਆ, ਇਹਨੇ ਆਪਣੀ ਮਾਲਕੀ ਤੇ ਸਟੇ ਲਿਆ, ਇਹਦੀ ਮਾਲਕੀ ਤੇ ਸਟੇ ਹੋਇਆ ਤੇ ਤਾਂ ਕੰਮ ਰੁਕਿਆ, ਕਿਉਂਕਿ ਇਹਦੇ ਵਿੱਚ ਹਿੱਸੇ ਤਾਂ ਬੋਲਦੇ ਆ ਬਹੁਤ ਜ਼ਿਆਦਾ ਬੰਦਿਆਂ ਦੇ।
ਇੱਕ ਗੱਲ ਹੋਰ ਦੱਸੋਗੇ, ਇਹ ਜਿਹੜਾ ਕਬਜ਼ਾ ਕੀਤਾ ਤੁਸੀਂ ਕਹਿ ਰਹੇ ਆ ਕਬਜ਼ਾ ਕੀਤਾ ਇੱਥੇ, ਉਹ ਮਤਲਬ ਸਟੇ ਲੈਣ ਤੋਂ ਪਹਿਲਾਂ ਕੀਤਾ ਕਿ ਬਾਅਦ ਚੋਂ ਕੀਤਾ ਜੀ?
ਸਟੇ ਲੈਣ ਤੋਂ ਬਾਅਦ ਵੀ ਕਬਜ਼ਾ ਕਰ ਰਹੇ ਆ, ਹੁਣ ਤੱਕ ਕਰ ਰਹੇ ਆ।
ਤੇ ਪਹਿਲਾਂ ਵੀ ਕੀਤਾ
ਅੱਜ ਸਾਡੇ ਪੱਚੀ ਤੀਹ ਬੰਦੇ ਆਏ ਤਾਂ ਬੰਦੇ ਦੇ ਕੇ ਪਹਿਲਾਂ ਵੀ ਕਰਦੇ ਆ।
ਪਹਿਲਾਂ- ਪਹਿਲਾਂ ਵੀ ਕੀਤਾ ਸੀਗਾ? ਠੀਕ ਹੈ ਜੀ।
ਕੰਮ ਤਾਂ ਰੋਕਿਆ ਹੀ ਨਹੀਂ ਕਿਸੇ ਕੋਲੋਂ। ਪੁਲਿਸ ਸਾਡੀ ਇੱਕ ਸੌ ਬਾਰਾਂ ਵਾਲੇ ਬੰਦੇ ਮੁਲਾਜ਼ਮ ਸਾਡੀ ਹੈਲਪ ਕਰਕੇ ਜਾਂਦੇ ਆ।
ਠੀਕ ਹੈ।
ਇੱਕ ਸੌ ਬਾਰਾਂ ਤੇ ਜਦੋਂ ਅਸੀਂ ਕੰਪਲੇਂਟ ਪਾਉਂਦੇ ਆ, ਫਿਰ ਸਾਡੀ ਉਹ ਪੁਲਿਸ ਆਉਂਦੀ ਨੱਠੀ ਮਿੰਟੋ ਮਿੰਟੀ।
ਹੁਣ
ਉਹ ਵਿਚਾਰੇ ਆਉਂਦੇ ਆ, ਸਾਨੂੰ ਕੰਮ ਰੋਕ ਦਿੰਦੇ ਆ। ਜਦੋਂ ਰੋਕ ਕੇ ਉਹ ਚਲੇ ਜਾਂਦੇ ਆ, ਅਸੀਂ ਅੱਗੇ ਪਿੱਛੇ ਹੁੰਨੇ ਆ ਤੇ ਕੰਮ ਫੇਰ ਧੜਾ ਧੜ
ਜੋ ਇਹ ਕਬਜ਼ਾ ਹੋ ਰਿਹਾ ਹੁਣ, ਇਹ ਪੁਲਿਸ ਵੱਲੋਂ ਰੋਕਿਆ ਗਿਆ ਕਿ ਚੱਲਦਾ ਪਿਆ ਜੀ ਕਬਜ਼ਾ?
ਇਹ ਕ- ਕੰਮ ਜਿਹੜਾ ਕਬਜ਼ਾ ਆ ਅੱਜ ਕਰਦੇ ਸੀਗੇ, ਹੁਣ ਆ ਸਾਡੇ ਇਕੱਠੇ ਹੋਣ ਤੇ ਉਹਨਾਂ ਨੂੰ ਕਿਹਾ ਜੀ ਅਸੀਂ ਪੁਲਿਸ ਸੱਦ ਰਹੀ ਆ, ਪੁਲਿਸ ਲੱਗੀ ਆਉਣ, ਤਾਂ ਕੰਮ ਬੰਦ ਕਰਕੇ ਗਏ ਆ ਉਹ। ਸਟੇ ਤਾਂ ਕੱਲ ਦਾ ਹੋਇਆ, ਕੱਲ ਤਾਂ ਕੱਲ ਦਾ ਕੰਮ ਕਰੀ ਜਾਂਦੇ ਹੋ। ਰਾਤੀ ਵੀ ਪੁਲਿਸ ਨੇ ਆਣ ਕੇ ਕੰਮ ਰੋਕਿਆ ਸੱਤ ਵਜੇ ਤੱਕ, ਨੌਂ ਵਜੇ ਤੱਕ। ਜਿੱਦਣ ਪਹਿਲੇ ਦਿਨ ਪੁਲਿਸ ਬੁਲਾਈ, ਰਾਤ ਨੂੰ ਇੱਕ ਸੌ ਬਾਰਾਂ ਤੇ ਅਸੀਂ ਪੁਲਿਸ ਨੌਂ ਵਜੇ ਬੁਲਾਈ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੋਮ ਪ੍ਰਕਾਸ਼ ਹੈ ਜੀ।
ਠੀਕ ਹੈ ਜੀ। ਕੀ ਇਹ ਪੂਰਾ ਮਾਮਲਾ, ਕੀ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਇਹ ਆ ਸਰ ਜੀ ਵੀ ਸਾਡਾ ਇਹ ਬ- ਜੱਦੀ ਪੁਸਤਾ ਤੋਂ ਸਾਡੀ ਇਹ ਜ਼ਮੀਨ ਆ।
ਠੀਕ, ਕਿਹੜਾ ਪਿੰਡ?
ਪਿੰਡ ਬਜਵਾੜਾ ਹੈ।
ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ ਹੈ।
ਠੀਕ ਹੈ ਜੀ, ਹਾਂਜੀ।
ਤੇ ਅਸੀਂ ਪਿੰਡ ਦੇ ਵਾਸੀ, ਅਸੀਂ ਬਚਪਨ ਤੋਂ ਇੱਥੇ ਦੇਖਦੇ ਆ ਵੀ ਇਹਨਾਂ ਸਾਡੀ ਜ਼ਮੀਨ ਜਿਹੜੀ ਆ ਇਹ ਸਾਡੀ ਆ, ਸਾਡੇ ਪਿਓ ਦਾਦਿਆਂ ਦੀ ਆ ਇਹ ਜ਼ਮੀਨ।
ਠੀਕ ਹੈ ਜੀ।
ਤੇ ਇਹ ਸਾਡੀ ਜ਼ਮੀਨ ਤੇ ਧੱਕਾ ਕਰਦੇ ਆ।
ਤੁਹਾਡੇ ਨਾਮ ਤੇ ਆ ਜੀ?
ਮੰਦਰ ਵਾਲੇ।
ਤੁਹਾਡੇ ਨਾਮ ਤੇ ਜ਼ਮੀਨ?
ਮੇਰੇ ਮੇਰੇ ਦਾਦਿਆਂ ਦੇ ਨਾਂ ਤੇ ਪਹਿਲਾਂ ਸੀਗੀ, ਫਿਰ ਮੇਰੇ ਬ- ਪਿਤਾ ਦੇ ਨਾਂ ਤੇ ਹੋਈ, ਫਿਰ ਸਾਡੇ ਹੁਣ ਅਸੀਂ ਇਹ ਜ਼ਮੀਨ ਤੇ ਸਾਡਾ ਘਰ ਵੀ ਆ।
ਜਿਹੜੀ ਜ਼ਮੀਨ ਤੁਹਾਡੇ ਨਾਂ ਤੁਸੀਂ ਕਹਿ ਰਹੇ ਹੋ, ਸਾਰੇ ਡਾਕੂਮੈਂਟ ਹੈਗੇ ਆ ਜੀ?
ਹਾਂਜੀ।
ਸਬੂਤ ਹੈਗੇ ਆ?
ਹਾਂਜੀ ਹਾਂਜੀ।
ਤੇ ਤੁਸੀਂ ਦਿਖਾ ਸਕਦੇ ਜੀ?
ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਇਹ ਜੋ ਕਹਿ ਰਹੇ ਹਨ ਕਿ ਸਾਡੇ ਕੋਲ ਫਰਦ ਵੀ ਹੈਗੀ ਹੈ ਇਸ ਥਾਂ ਦੀ। ਅਹ ਹੋਰ ਕੀ ਹੈ ਜੀ ਤੁਹਾਡੇ ਕੋਲ ਸਬੂਤ?
ਸਾਡੇ ਕੋਲ ਸਟੇ ਪੇਪਰ ਪੇਪਰ ਵੀ ਆ, ਸਟੇ
ਉਹ ਵੀ ਉਹ ਵੀ ਦਿਖਾ ਲਓ ਜੀ।
ਆ ਦੇਖੋ, ਸਟੇ ਪੇਪਰ ਵੀ ਆ, ਜੱਜ ਸਾਹਿਬ ਦਾ ਆਰਡਰ ਆ। ਇਹਨਾਂ ਨੇ ਸਾਡਾ ਆਰਡਰ ਮਿਲਣ ਤੋਂ ਬਾਅਦ ਰਾਤੀ ਵੀ ਕੰਮ ਕੀਤਾ। ਅਸੀਂ ਇੱਕ ਸੌ ਬਾਰਾਂ ਤੇ ਫੋਨ ਕੀਤਾ, ਇਹ ਰੋਕ ਕੇ ਗਏ। ਸਵੇਰੇ ਇਹਨਾਂ ਨੇ ਫੇਰ ਕੰਮ ਸ਼ੁਰੂ ਕਰ ਦਿੱਤਾ।
ਠੀਕ ਹੈ। ਸਟੇ ਕਿਦਣ ਤੁਹਾਨੂੰ ਮਿਲਿਆ ਸੀਗਾ? ਕਿੰਨੇ ਚਿਰ ਹੋ ਗਿਆ?
ਇਹ ਸਾਨੂੰ ਕੱਲ ਮਿਲਿਆ ਜੀ ਤੀਹ ਤਰੀਕ ਨੂੰ।
ਤੇ ਇਹਨਾਂ ਨੇ ਕੰਮ ਕਿਦਣ ਸ਼ੁਰੂ ਕੀਤਾ?
ਕੰਮ ਸਵੇਰੇ ਫੇਰ ਸ਼ੁਰੂ ਕਰ ਲਿਆ ਜੀ ਇਹਨਾਂ ਨੇ।
ਅੱਛਾ ਜੀ।
ਹਾਂਜੀ, ਸਟੇ ਹੋਣ ਤੋਂ ਬਾਅਦ ਵੀ ਮੈਂ ਕਾਪੀਆਂ ਸਾਰਾ ਪਹਿਲਾਂ ਵੀ ਸ਼ੁਰੂ ਕੀਤਾ ਜੀ।
ਸਟੇ ਤੋਂ ਪਹਿਲਾਂ ਵੀ ਸ਼ੁਰੂ ਕੀਤਾ ਇਹਨਾਂ ਨੇ? ਤੇ ਸਟੇ ਤੋਂ ਬਾਅਦ ਵੀ ਕੀਤਾ?
ਹਾਂਜੀ।
ਠੀਕ ਆ ਜੀ।
ਹਾਂਜੀ।
ਇੱਕ ਸੌ ਬਾਰਾਂ ਨੰਬਰ ਪਹਿਲਾਂ ਵੀ ਬੰਦ ਕਰਾ ਕੇ
ਇਹ ਦਾ ਨਾਂ ਤਾਂ
ਦੱਸੋ ਨਾਮ ਜੀ, ਨਾਮ ਦੱਸੋ।
ਸਾਡੇ ਦਾਦੇ ਦਾ ਨਾਂ ਸੀਗਾ ਸੁੰਦਰ ਰਾਮ ਜੀ, ਮੇਰੇ ਪਿਤਾ ਦਾ ਨਾਂ ਸੀਗਾ ਜੈਲਾ ਰਾਮ, ਸਾਡੇ ਸੁੰਦਰ ਦਾ ਨਾਮ ਸੀਗਾ ਈਸਰ ਰਾਮ ਜੀ। ਸਾਡੇ ਦਾਦੇ ਦੇ ਪਿਤਾ ਦਾ ਨਾਮ ਸੀ ਈਸਰ ਰਾਮ।
ਹੈ ਜੀ। ਠੀਕ ਹੈ ਜੀ।
ਤੇ ਇਹ ਸਾਡੀ ਜ- ਸ਼ੁਰੂ ਤੋਂ ਸਾਡੀ ਪ੍ਰਾਪਰਟੀ ਹੈ, ਅਸੀਂ ਵਾਹੁੰਦੇ ਆ। ਇਹਨਾਂ ਸਾਡੇ ਧੱਕਾ ਕੀਤਾ ਜੀ।
ਠੀਕ ਹੈ ਜੀ। ਤੁਸੀਂ ਕੋਈ ਮਹਿਕਮੇ ਨੂੰ, ਕੋਈ ਸ- ਪੁਲਿਸ ਪ੍ਰਸ਼ਾਸਨ ਨੂੰ ਜਾਂ ਕੋਈ ਕੀਤੀ ਕੰਪਲੇਂਟ?
ਹਾਂਜੀ, ਕੀਤੀ ਹੈ ਜੀ।
ਲਿਖਤੀ ਰੂਪ ਦੇ ਵਿੱਚ ਉੱਦਾਂ ਫੋਨ ਕੀਤਾ?
ਲਿਖਤੀ ਰੂਪ ਦੇ ਵਿੱਚ ਵੀ ਕੀਤੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਪੁਲਿਸ ਮੌਕੇ ਤੇ ਪਹੁੰਚੀ ਥਾਣਾ?
ਹਾਂਜੀ ਹਾਂਜੀ, ਪਹੁੰਚੀ ਹੈ ਜੀ।
ਕਿਹੜਾ ਥਾਣਾ ਲੱਗਦਾ ਜੀ?
ਇੱਕ ਸੌ ਬਾਰਾਂ ਤੇ ਸਦਰ ਸਦਰ ਥਾਣਾ ਲੱਗਦਾ ਜੀ।
ਠੀਕ ਹੈ। ਉਹਨਾਂ ਵੱਲੋਂ ਕਿਸ ਤਰ੍ਹਾਂ ਤੁਹਾਨੂੰ ਬ- ਵਿਸ਼ਵਾਸ ਦਿਵਾਇਆ ਗਿਆ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ?
ਐਸਐਚਓ ਆਇਆ ਨਹੀਂ।
ਐਸਐਚਓ ਨਹੀਂ ਆਇਆ ਜੀ।
ਅੱਛਾ ਜੀ।
ਐਸਐਚਓ ਸਾਹਿਬ ਨਹੀਂ ਆਏ, ਇੱਕ ਸੌ ਬਾਰਾਂ ਵਾਲੇ ਜਿਹੜੇ ਮੁਲਾਜ਼ਮ ਉਹ ਆਏ ਆ ਜੀ।
ਠੀਕ ਹੈ ਜੀ।
ਜਿੰਨੀ ਵਾਰੀ ਕੰਪਲੇਂਟ ਕੀਤੀ ਉਨੀ ਵਾਰੀ ਆਏ ਆ ਜੀ।
ਇਹਨਾਂ ਵੱਲੋਂ ਸਹੀ ਕਾਰਵਾਈ ਕੀਤੀ ਗਈ ਹੈ?
ਹਾਂਜੀ ਹਾਂਜੀ।
ਇੱਕ ਸੌ ਬਾਰਾਂ ਵਾਲੇ ਵੱਲੋਂ?
ਹਾਂਜੀ ਹਾਂਜੀ ਹਾਂਜੀ।
ਸਾਹਿਬ ਨਹੀਂ ਆਇਆ।
ਐਸਐਚਓ ਨਹੀਂ ਸਾਹਿਬ ਆਏ ਜੀ।
ਉਹ ਕੀ ਕਹਿ ਰਹੇ ਆ?
ਉਹ ਆਏ ਨਹੀਂ ਜੀ, ਕਹਿਣਾ ਕੀ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਹੋਰ।
ਜਿਨ੍ਹਾਂ ਵੱਲੋਂ ਤੁਹਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਕਬਜ਼ਾ ਕੀਤਾ ਜਾ ਰਿਹਾ, ਉਹਨਾਂ ਦਾ ਕੀ ਨਾਮ ਆ, ਕਿਹੜਾ ਪਿੰਡ ਆ?
ਬਾਬਾ ਗੁੱਗੇ ਮੰਦਰ
ਉਹ ਬਜੋ- ਉਹ ਗੁੱਗੇ ਵਾਲੇ ਮੰਦਿਰ ਵਾਲੇ ਆ ਜੀ।
ਠੀਕ ਹੈ ਜੀ, ਕੋਈ ਨਾਮ ਪਤਾ ਉਹਨਾਂ ਦੇ?
ਅਨਿਲ ਜੈਰਥ ਬਾਬਾ।
ਅਨਨ ਅਨਿਲ ਅਨਿਲ ਜਾਰਥਵਾ, ਇੱਕ ਦਾ ਸਰਪੰਚ ਸਾਹਿਬ ਆ ਤੇਜਿੰਦਰ ਸਿੰਘ।
ਤੇਜਿੰਦਰ
ਠੀਕ ਹੈ ਜੀ।
ਹਾਂਜੀ।
ਤੇ ਨਾਲ ਉਹਨਾਂ ਦੀ committee total all over
committee ਸਾਰੀ ਟੋਟਲ ਨਾਲ ਹੀ ਆ ਜਿਹੜੀ
ਗੁਰਦੁਆਰੇ, ਮੰਦਿਰ ਦੀ।
ਠੀਕ ਹੈ ਜੀ।
ਗੁੱਗੇ ਵਾਲੇ ਮੰਦਿਰ ਦੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਅਨਿਲ ਕੁਮਾਰ ਜੀ ਜੀ।
ਕਿਹੜਾ ਪਿੰਡ?
ਬਜਵਾੜਾ ਜੀ।
ਠੀਕ ਹੈ ਜੀ। ਤੇ ਸੋਮਪਾਲ ਬਜਵਾੜਾ ਔਰ ਫੂਲਚੰਦ ਬ- ਬਜਵਾੜਾ, ਉਹਨਾਂ ਵੱਲੋਂ ਤੁਹਾਡੇ ਉੱਤੇ ਦੋਸ਼ ਲਾਏ ਗਏ ਕਿ ਇੱਕ ਕੋਈ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਸੰਬੰਧੀ?
ਹਾਂਜੀ, ਇਹ ਕਹਿਣਾ ਚਾਹੁੰਦੇ ਆ ਜੀ, ਇਹ ਕਿਹੜੀ ਇਹ ਜਗ੍ਹਾ ਵਾ ਸਾਨੂੰ ਦਾਨ 'ਚ ਮਿਲੀ ਗਈ ਹੈ ਜੀ।
ਕਿਹਨਾਂ ਵੱਲੋਂ ਕੀਤੀ ਗਈ ਜੀ?
ਪ੍ਰੇਮ ਚੰਦ ਵੱਲੋਂ ਜੀ। ਉਹਨਾਂ ਦਾ ਕਿਹੜਾ ਕਬਜ਼ਾ ਜੀ, ਸੱਤਰ ਸਾਲ ਤੋਂ ਉਹ ਕਬਜ਼ੇ ਤੇ ਆ।
ਕਿੰਨੇ ਚਿਰ ਪਹਿਲਾਂ?
ਉਹਨਾਂ ਨੇ ਸਾਨੂੰ ਲਿਖਤ ਰੂਪ ਵਿੱਚ ਕਿਹੜੀ ਇਹ ਦਾਨ ਕੀਤੀ ਗਈ ਆ, ਤੇ ਦਾਨ ਕਰਨ ਤੋਂ ਬਾਅਦ ਹੀ ਅਸੀਂ ਹਾਂਜੀ, ਸਾਡੇ ਕੋਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਜਿਹੜਾ ਲਿਖਤ ਰੂਪ ਵਿੱਚ ਦਾਨ ਕੀਤੀ ਗਈ, ਉਹਦਾ ਕੋਈ ਸਬੂਤ ਹੈਗਾ ਜੀ?
ਕਾਗਜ਼ ਸਾਡੇ ਕੋਲ।
ਇਹ ਉਨ
ਹਾਂਜੀ।
ਇਹ ਉਹਨਾਂ ਦੇ ਸਾਰੀ ਫੈਮਿਲੀ, ਸਾਰੇ ਪਰਿਵਾਰ ਇਕੱਠੇ ਹੋ ਕੇ ਉਹਨਾਂ ਦੀ ਸਾਡੇ ਕੋਲ ਸਨੈਪ ਵੀ ਆ, ਤੇ ਜਗ੍ਹਾ ਤੇ ਆ ਕੇ ਉਹਨਾਂ ਨੇ ਸਾਨੂੰ ਕਿਹੜੀ ਇਹ ਦਾਨ ਕੀਤੀ ਗਈ।
ਠੀਕ ਹੈ ਜੀ।
ਦਾਨ ਕਰਨ ਤੋਂ ਬਾਅਦ ਜੀ ਅਸੀਂ ਉਹਦੇ ਉੱਤੇ ਚਾਰ ਦੀਵਾਰੀ ਆਪਣੀ ਕੀਤੀ ਹੈ ਜੀ, ਬਾਬਾ ਜੀ ਦਾ ਝੰਡਾ ਲੱਗਾ ਜੀ, ਸਾਡਾ ਗੇਟ ਲੱਗਾ ਹੋਇਆ ਜੀ, ਹਰ ਚੀਜ਼ ਨਾਲ ਸਾ- ਅਸੀਂ ਆਪਣਾ। ਹੁਣ ਜੋ ਕਿ ਕਹਿੰਦੇ ਆ ਕਿ ਫੂਲ ਚੰਦ ਜੀ ਇੱਕ ਵਿਅਕਤੀ ਹੈ ਜੀ, ਉਹ ਸਾਨੂੰ ਕਹਿੰਦਾ ਕਿ ਸਾਡੀ ਜਗ੍ਹਾ ਹੈ। ਅਸੀਂ ਉਹਨਾਂ ਨੇ ਕੋਰਟ ਵਿੱਚ ਹੋ ਗਏ ਅਤੇ ਉਹਨਾਂ ਨੂੰ ਕਿਹੜੀ ਸਟੇ ਨਹੀਂ ਮਿਲੀ ਉਸ ਤੋਂ।
ਉਹਨਾਂ ਦਾ ਕਹਿਣਾ ਹੈਗਾ ਕਿ ਸਾਨੂੰ ਸਟੇ ਮਿਲੀ ਹੋਈ ਹੈ ਜੀ।
ਤੇ ਬਾਅਦ ਚ ਮਿਲੀ।
ਨਹੀਂ ਜੀ, ਕਿ ਸਟੇ ਕਿਹੜੀ, ਹੁਣ ਦੂਸਰਾ ਬੰਦਾ ਕੋਈ ਸੋਮਨਾਥ
ਦੂਸਰਾ ਬੰਦਾ।
ਠੀਕ ਹੈ ਜੀ।
ਕੱਲ੍ਹ ਦਾ ਜੋ ਕੱਲ੍ਹ ਆਇਆ ਸੀਗਾ ਜੀ।
ਉਹਨਾਂ ਦਾ ਕਹਿਣਾ ਹੈਗਾ ਸਟੇ ਲੈਣ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਕਬਜ਼ਾ ਕੀਤਾ ਗਿਆ, ਅ, ਕ- ਕੰਧਾਂ ਬਣਾਈਆਂ ਗਈਆਂ, ਉਸਾਰੀ ਕੀਤੀ ਗਈ ਆ, ਔਰ ਸਟੇ ਲੈਣ ਤੋਂ ਬਾਅਦ ਵੀ ਰੋਕਣ ਦੇ ਬਾਵਜੂਦ ਵੀ ਦੁਬਾਰਾ ਕੀਤਾ ਗਿਆ।
ਨਹੀਂ ਜੀ ਨਹੀਂ, ਸਾਡੇ ਕੋਲ ਸਟੇ ਦਾ ਹਾਲੇ ਤੱਕ ਵੀ ਕੋਈ ਕਾਗਜ਼ ਨਹੀਂ ਆਇਆ ਹੈਗਾ, ਪਰ ਸਾਨੂੰ ਐਸ ਐਚ ਓ ਸਾਹਿਬ ਦਾ ਫੋਨ ਅੱਜ ਆਇਆ ਹੁਣ ਕਿ ਬਾਬਾ ਜੀ ਇਹਨਾਂ ਨੂੰ ਸਟੇ ਮਿਲ ਗਈ ਹੈ, ਤੁਸੀਂ ਕੰਮ ਰੋਕ ਲਓ, ਤੇ ਅਸੀਂ ਉਹ ਕੰਮ ਰੋਕ ਲਿੱਤਾ ਜੀ।
ਅੱਛਾ ਜੀ। ਠੀਕ ਹੈ ਜੀ।
ਹੁਣ ਤੁਸੀਂ ਜਾ ਕੇ ਦੇਖ ਸਕਦੇ ਇਸ ਵੇਲੇ।
ਇੱਕ ਸਰ ਉਹਨਾਂ ਦਾ ਕਹਿਣਾ ਹੈਗਾ ਕਿ ਮੌਕੇ 'ਤੇ ਪੁਲਿਸ ਵੀ ਆਈ ਸੀ, ਪੁਲਿਸ ਦੇ ਸਾਹਮਣੇ ਵੀ ਪੁਲਿਸ ਕੰਮ ਰੋਕ ਗਈ ਆ, ਜਿਹੜਾ ਕੰਮ ਚੱਲਦਾ ਪਿਆ ਸੀਗਾ ਕੰਮ ਰੋਕ ਗਈ ਆ।
ਹਾਂਜੀ ਹਾਂਜੀ, ਕੰਮ ਨਹੀਂ, ਪੁਲਿਸ ਨਹੀਂ ਰੋਕ ਗਈ, ਅਸੀਂ ਆਪ ਹੀ ਆ ਗਏ ਜੀ, ਅਸੀਂ ਆਪ ਹੀ ਰੋਕ ਲਿਆ।
ਅੱਛਾ ਜੀ।
ਜੋ ਹੁਣ ਕੋਰਟ ਦੇ ਆਰਡਰ ਹੋਣਗੇ, ਜੱਜ ਸਾਹਿਬ ਦੇ ਆਰਡਰ ਹੋਣਗੇ, ਉਸ ਮੁਤਾਬਿਕ ਅਸੀਂ ਜੋ ਕੰਮ।
ਤੇ ਹੁਣ ਕੱਲ੍ਹ ਕਹਿੰਦੇ ਰਾਤੀ ਵੀ ਅ, ਕ- ਕ- ਕੰਮ ਚੱਲ ਰਿਹਾ ਸੀਗਾ।
ਹਾਂਜੀ ਹਾਂਜੀ, ਕੰਮ ਚੱਲ ਰਿਹਾ ਸੀ, ਅਸੀਂ ਤਾਂ ਕਹਿ ਰਹੇ ਹਾਂ, ਬਟ ਇਹ ਹੈ ਕਿ ਕੋਰਟ ਦਾ ਸਾਨੂੰ ਆਰਡਰ ਤਾਂ ਹੁਣ ਮਿਲੇ ਆ ਨਾ ਜੀ, ਹੁਣ ਮਿਲੇ, ਉਹ ਵੀ ਐਸ ਐਚ ਓ ਸਾਹਿਬ ਦਾ ਫੋਨ ਆਇਆ ਜੀ ਸਾਨੂੰ, ਮਿਲੇ ਸਾਨੂੰ ਆਰਡਰ ਹੁਣ ਵੀ ਨਹੀਂ ਹੈਗੇ, ਪਰ ਅਸੀਂ ਕਾਨੂੰਨ ਦੇ ਹਿਸਾਬ ਨਾਲ ਚੱਲਣਾ ਜੀ।
ਹੂੰ। ਅੱਛਾ, ਤੁਹਾਨੂੰ ਹੁਣ ਮਿਲਿਆ ਜੀ। ਅੱਛਾ ਜੀ। ਠੀਕ ਹੈ ਜੀ। ਤੇ ਹੁਣ ਅੱਗੇ ਤੋਂ ਤੁਸੀਂ ਕਿੱਦਾਂ ਉਸਾਰੀ ਕਰੋਗੇ ਕਿ ਨਹੀਂ ਕਰੋਗੇ?
ਨਹੀਂ ਜੀ ਨਹੀਂ, ਅਸੀਂ ਉਸਾਰੀ ਕਿੱਦਾਂ ਕਰਾਂਗੇ? ਜਦ ਤੱਕ ਕੋਰਟ ਦੇ ਆਰਡਰ ਨਹੀਂ ਆਉਣਗੇ ਅਸੀਂ ਉਸਾਰੀ ਨਹੀਂ ਕਰਾਂਗੇ, ਕਿਉਂਕਿ ਸਾਡੇ ਲਈ ਇਹ ਸਾਰੇ ਪਿੰਡ ਲਈ ਆ, ਮੈਂ ਕਿਹੜਾ ਆਪਣੇ ਲਈ ਬਣਾਉਣੀ ਹੈ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਇਹ ਏਡਾ ਵੱਡਾ ਕਿਹੜਾ ਦਰਬਾਰ ਆ, ਸਭ ਪਿੰਡ ਦਾ ਹੀ ਹੈ ਜੀ।
ਠੀਕ ਹੈ। ਠੀਕ ਹੈ ਜੀ।
ਮੈਂ ਤਾਂ ਰਹਿ ਨਕੋਦਰ ਰਹਿੰਦਾ ਜੀ, ਮੇਰਾ ਤਾਂ ਕੋਈ ਹੈ ਨਹੀਂ ਇੰਨਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਪਿੰਡ ਨੂੰ ਹੀ ਸਹੂ- ਸਹੂਲਤ ਹੋਣੀ ਹੈ ਜੀ, ਏਡਾ ਵੱਡਾ ਦਰਬਾਰ ਆ।
ਉਹਨਾਂ ਦਾ ਕਹਿਣਾ ਸੀਗਾ ਕਿ ਜਦੋਂ ਅਸੀਂ ਅ, ਪੁਲਿਸ ਆਉਂਦੀ ਹੈ ਤੇ ਬੰਦ ਕਰ ਦਿੰਦੇ, ਮਗਰੋਂ ਦੁਬਾਰਾ ਰਾਤ ਨੂੰ ਰਾਤੋਂ ਰਾਤ ਫੇਰ ਕੰਧ ਬਣਾ ਦਿੰਦੇ ਆ।
ਕੋਈ ਰਾਤ ਕੰਮ ਨਹੀਂ ਜੀ ਹੁੰਦਾ।
ਨਹੀਂ ਜੀ ਨਹੀਂ, ਰਾਤ ਨੂੰ ਕੋਈ ਕੰਮ ਨਹੀਂ ਕੀਤਾ, ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਅੱਛਾ ਜੀ। ਠੀਕ ਹੈ ਜੀ।
ਜੋ ਕੋਰਟ ਦੇ ਆਰਡਰ ਆਉਣਗੇ ਉਸ ਦੇ ਹਿਸਾਬ ਨਾਲ ਅਸੀਂ ਕਰਾਂਗੇ।
ਹੋਰ ਕੋਈ ਤੁਸੀਂ ਆਪਣੇ ਮਨ ਦੀ ਗੱਲ ਸਾਹਮਣੇ ਰੱਖਣੀ ਚਾਹੁੰਦੇ ਮੀਡੀਆ ਮੀਡੀਆ 'ਤੇ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਸਾਡਾ ਭਾਈਚਾਰਾ ਬਹੁਤ ਵਧੀਆ ਪਿੰਡ ਦੇ ਵਿੱਚ। ਮੇਰੇ ਕੋਲ ਜਿੰਨੀ ਵੀ ਸੰਗਤ ਆਉਂਦੀ, ਸਾਰੀ ਪਿੰਡ ਦੀ ਸੰਗਤ ਆਉਂਦੀ ਹੈ ਜੀ।
ਹੂੰ।
ਮੈਂ ਤਾਂ ਭਲਾ ਕਰਦਾ ਜੀ ਗੱਦੀ 'ਤੇ ਬੈਠਾ ਹੋਇਆ, ਅਤੇ ਇੱਦਾਂ ਹੀ ਸਾਡੇ ਵਿੱਚ ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਜੇ ਉਹਨਾਂ ਦਾ ਰਕਬਾ ਨਿਕਲਦਾ ਤੇ ਉਹ ਆਪਣਾ ਲੈ ਲੈਣ। ਜੇ ਲਾਨ ਕੀ ਨਿਕਲਦੀ ਆ, ਜਿਹਨੇ ਸਾਨੂੰ ਦਾਨ ਕੀਤੀ ਆ, ਤਾਂ ਉਹ ਤਾਂ ਨਹੀਂ ਆਪਾਂ ਹੁਣ ਦਾਨ ਤਾਂ ਰੱਖਾਂਗੇ ਨਾ ਜੀ।
ਠੀਕ ਹੈ ਜੀ,
ਉਹ 'ਤੇ ਜੋ ਵੀ ਆਪਾਂ ਪਾ- ਪਾਰਕਿੰਗ ਕਰਾਂਗੇ ਜਾਂ ਪਿੰਡ ਲਈ ਜਾਂ ਮੁਹੱਲੇ ਲਈ ਜੋ ਅਸੀਂ ਬਣਾਵਾਂਗੇ, ਉਹ ਚੀਜ਼ ਬਣੂਗੀ।
ਠੀਕ ਹੈ ਜੀ, ਠੀਕ। ਅ, ਹਾਂਜੀ ਸਰ ਜੀ, ਇੱਥੇ ਆਏ ਆ, ਕੀ ਇੱਥੇ ਗੱਲ ਹੁਣ ਹੋਈ ਹੈ ਜੀ?
ਨਾ ਪੁੱਛੋ।
ਮੈਂ ਐਸਆਈ ਹਰਦੀਪ ਸਿੰਘ ਇੱਕ ਸੌ ਬਾਰਾਂ ਨੰਬਰ ਤੋਂ, ਥਾਣਾ ਸਦਰ ਤੋਂ ਹਾਂ, ਹੁਸ਼ਿਆਰਪੁਰ ਤੋਂ।
ਠੀਕ ਹੈ ਜੀ,
ਅਸੀਂ ਜਦੋਂ ਜਦੋਂ ਸਾਨੂੰ ਕੰਪਲੇਂਟ ਆਉਂਦੀ ਇੱਕ ਸੌ ਬਾਰਾਂ ਤੇ, ਅਸੀਂ ਉਦੋਂ ਇੱਥੇ ਆਉਂਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇੱਕ ਵਾਰੀ ਕੰਮ ਚੱਲ ਰਿਹਾ ਸੀ, ਕੰਮ ਬੰਦ ਕਰਾਤਾ।
ਠੀਕ ਹੈ ਜੀ,
ਇਹ ਰਾਤ ਨੂੰ ਫਿਰ ਕਦੇ ਕੰਮ ਚੱਲਿਆ ਇਹਨਾਂ ਦਾ। ਅਸੀਂ ਰਾਤੀ ਵੀ ਆਏ ਸੀਗੇ ਤੇ ਇੱਥੇ ਉਦੋਂ ਕੰਮ ਨਹੀਂ ਚੱਲ ਰਿਹਾ ਸੀਗਾ, ਕਹਿੰਦੇ ਅਸੀਂ ਕੰਮ ਨਹੀਂ ਕਰਾਂਗੇ।
ਠੀਕ ਹੈ ਜੀ,
ਔਰ ਅਸੀਂ ਅੱਜ ਐਤਵਾਰ ਦਸ ਵਜੇ ਦਾ ਟਾਈਮ ਦਿੱਤਾ ਸੀ ਥਾਣੇ ਆਉਣ ਦਾ ਦੋਵਾਂ ਪਾਰਟੀਆਂ ਨੂੰ ਵੀ ਐਸਐਚਓ ਸਾਹਿਬ ਨੂੰ ਆ ਕੇ ਮਿਲੋ।
ਠੀਕ ਹੈ ਜੀ। ਸਰ, ਕੋਰਟ 'ਚੋਂ ਕਹਿੰਦੇ ਸਟੇ ਲਿਆ ਹੋਇਆ ਤੇ ਫਿਰ ਅਨਲੀਗਲ ਤਰੀਕੇ ਨਾਲ ਕੰਮ ਚੱਲ ਰਿਹਾ ਹੈਗਾ, ਤੇ ਤੁਸੀਂ ਰੁਕਵਾਤਾ ਦੁਬਾਰਾ ਫਿਰ ਕਿੱਦਾਂ ਚ ਉਹਨਾਂ ਨੇ?
ਹਾਂਜੀ ਹਾਂਜੀ, ਅਸੀਂ ਦੱਸਿਆ ਉਹਨਾਂ ਨੂੰ, ਅਸੀਂ ਕਾਪੀ ਦਿੱਤੀ ਉਹਨਾਂ ਨੂੰ, ਕਾਪੀ ਦਿੱਤੀ ਉਹਨਾਂ ਨੂੰ ਜਿਹੜਾ ਕੋਲ ਸਟੇ ਕਾਪੀ ਸੀਗੀ ਵੀ ਉਹ ਦੂਜੀ ਪਾਰਟੀ ਦੇ ਕੋਲ ਸਮਨ ਨਹੀਂ ਹੋਈ, ਤਾਂ ਅੱਜ ਸੰਡੇ ਆ, ਕੱਲ੍ਹ ਸਮਨ ਵੀ ਆ ਜਾਣ, ਜਦੋਂ ਆ ਜਾਣਗੇ ਉਹ ਫਿਰ ਕਹਿੰਦੇ ਅਸੀਂ ਉਹ ਤਰੀਕੇ ਨਾਲ ਚੱਲਾਂਗੇ।
ਹੂੰ ਅੱਛਾ, ਠੀਕ ਹੈ ਜੀ। ਹੁਣ ਕੰਮ ਰੁਕਵਾਤਾ ਜੀ, ਤੇ ਹੁਣ ਦੂਜੀ ਪਾਰਟੀ ਨੂੰ, ਹੁਣ ਤੁਸੀਂ ਆਏ ਆ ਦੂਜੀ ਪਾਰਟੀ ਨੂੰ ਹੁਣ ਕੀ?
ਹੁਣ ਕੰਮ ਰੁਕਿਆ ਜੀ, ਕੋਈ ਕੰਮ ਨਹੀਂ ਹੋ ਰਿਹਾ ਹੁਣ। ਦੂਜੀ ਪਾਰਟੀ ਇੱਥੇ ਹੈ ਨਹੀਂ ਗੀ।
ਅੱਛਾ ਜੀ। ਹਾਂਜੀ ਸਰ।
ਸੋਮ ਪ੍ਰਕਾਸ਼ ਵਾਸ- ਵਾਸੀ ਬਜਵਾੜੇ ਦਾ ਗੁੱਗਾ ਜ਼ਾਹਰ ਪੀਰ ਕਮੇਟੀ ਨਾਲ ਜ਼ਮੀਨੀ ਵਿਵਾਦ ਚੱਲ ਰਿਹਾ ਸੀ, ਜਿਸ ਸੰਬੰਧੀ ਸੋਮ ਪ੍ਰਕਾਸ਼ ਨੇ ਇੱਕ ਸਟੇਅ ਦੀ ਕਾਪੀ ਪੇਸ਼ ਕੀਤੀ, ਜਿਸ ਦੇ ਸਟੇਅ ਦੇ ਹੁਕਮ ਦੇ ਮੁਤਾਬਕ ਗੁੱਗਾ ਜ਼ਾਹਰ ਕਮੇਟੀ ਨੂੰ ਅਗਲੇ ਹੁਕਮ ਤੱਕ ਰੋਕ ਦਿੱਤਾ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਇਹ ਕੀ ਪੂਰਾ ਕੀ ਝਗੜਾ ਕੀ ਸੀਗਾ ਜੀ ਇਹ?
ਇਹਨਾਂ ਦਾ ਜ਼ਮੀਨੀ ਵਿਵਾਦ ਚੱਲ ਰਿਹਾ, ਮੰਦਰ ਦੇ ਜਿਹੜੀ ਜਗ੍ਹਾ ਕਿਸੇ ਨੇ ਦਾਨ ਕੀਤੀ ਆ, ਉਹ ਕਹਿੰਦਾ ਆਪਣਾ ਹੱਕ ਜਤਾਉਂਦਾ ਅਤੇ ਦੂਜੇ ਮੰਦਰ ਕਮੇਟੀ ਵਾਲੇ ਆਪਣਾ ਹੱਕ ਜਤਾਉਂਦੇ ਆ।
ਠੀਕ ਹੈ ਜੀ। ਤੇ ਇੱਕ ਜਿਹੜੇ ਅ, ਸੋਮਪਾਲ ਹੋਣਾ ਨੂੰ ਜਾਂ ਬਾਬਾ ਫੂਲ ਚੰਦ ਜੀ ਵੱਲੋਂ ਕਿਹਾ ਗਿਆ ਕਿ ਐਸ ਐਚ ਓ ਸਾਹਿਬ ਸਾਡੇ ਕੋਈ ਸੁਣਵਾਈ ਨਹੀਂ ਕਰਦੇ।
ਸਾਡੇ ਕੋਲ ਕੋਈ ਸਟੇਅ ਦਾ ਹੁਕਮ ਹੀ ਨਹੀਂ ਸੀ ਆਇਆ। ਜੇ ਉਹਨੇ ਕਾਪੀ ਦਿੱਤੀ ਸੀ, ਉਹਦੇ ਕੋਈ ਦੂਜੀ ਕਾਪੀ ਦਾ ਉੱਪ- ਉੱਪਰਲੇ ਪੇਜ ਜਿਹੜੇ ਉਹ ਨਹੀਂ ਦਿੱਤੇ ਗਏ।
ਠੀਕ ਹੈ ਜੀ,
ਉਹਨੇ ਅੱਜ ਪੇਸ਼ ਕੀਤੇ, ਅੱਜ ਉਹਨਾਂ ਨੇ ਬੰਦ ਕਰਿਆ ਦਾ।
ਠੀਕ ਹੈ ਜੀ।